ਛੋਟੀ ਬੈਂਡੇਜ ਨਹੀਂ ਹੈ
ਵੱਡੀ ਹੈ।
ਵੱਡੀ ਨਾਲ ਚੱਲ ਕਵਰ ਹੋ ਜਾਣਾ ਸਾਰਾ। ਹਾਂਜੀ। ਉਹ ਵੀ ਕਰਕੇ ਲੋਕਾਂ ਨੇ ਆਈ ਜਾਂਦੇ।
ਲੂਜ ਹੋ ਗਈ।
ਮੀਕਾ ਸਿੰਘ ਜੀ ਕਿਡਨੀ ਦਾ ਨਾ ਸਭ ਤੋਂ ਵੱਡਾ ਉਹ ਹੈ।
ਦੁਸ਼ਮਣ, ਐਨੀਮੀ।
ਕਿਉਂਕਿ ਮੀਕਾਸਿਨ ਤਾਂ ਹੁਣ ਜਿਹੜੇ ਆਰਐਮਪੀ ਵਗੈਰਾ ਹੁੰਦੇ ਨੇ ਨਾ, ਉਹ ਸਾਰਾ ਕੁਝ ਮੀਕਾਸਿਨ ਹੀ ਲਿਖ ਕੇ ਦੇ ਦਿੰਦੇ ਆ।
हम उसके पास गए मुर्गा लेने। उसने बोला कि हम एक मेरे साथ दोस्त भाई था, मैं बोला मुर्गा लेने चल। तो उसके पास गया, वो क्या बोला जो मुर्गा लेने, मुर्गा सही नहीं था। उसने बोला मुर्गा ख़राब है। मैं बोला भाई मुर्गा क्यों ख़राब है? उसने डांग लेके दबाने लगा कि भाई जो मर्जी मुर्गा रहे, तू लेके गया, ले जाना दोबारा पड़ेगा ही। हम बोला क्यों? कहता नहीं ले जाना पड़ेगा, जैसा मुर्गी मिल गया तो ले जा।
क्या हुआ उसके बाद?
और लड़ाई हो गया। उसके बाद वो मेरे को डांग लेके खंडा लेके दबाने लगा, जिससे मुर्गा काटता उसको लेके मेरे को दबाने लगा। हम तो पहले तो मैंने बहुत मारा, इधर मारा, इधर मारा, इधर मारा, इधर मारा। फिर बाद में अपना जब ज़्यादा देख लिया, ज़्यादा पड़ गया, इसके बाद मैं अपना बंदा को बुलाया, भाई देख ले बहुत ज़्यादा लग गया। हम अकेला था, उस पाँच छः जना था।
तो फिर बाद में तुम्हारे बंदे भी आए थे?
हमारा बंदा एक आया बस।
अच्छा।
और कोई नहीं आया।
फिर तो आप लोगों ने भी उसकी पिटाई की?
हम पिटाई नहीं किया, वो साला जान के लाते से लेके बैठ गया। जब तक आया तब के मामले शांत हो गया। हम सब नहीं मारा उसको।
तुम्हारे कहाँ कहाँ चोट लगी है?
यहाँ मारा, ये देखो यहाँ भी मारा अकेले। पहले यहाँ मारा डांग लेके, उसके साथ में पूछ लेना, जब वो आएगा मेरे सामने ना उसके बोलूँगा मैं, भाई तू मारा या नहीं मारा? बोलेगा हाँ। हम अभी तक उसके ऊपर एक ऐसे भी
ਹੁਣ ਆ ਗਿਆ। ਇਹ ਮੁੰਡੇ ਨੂੰ ਮੈਂ ਪਕੜ ਕੇ ਦੇਤਾ ਪੁਲਿਸ ਵਾਲੇ ਨੇ। ਹੈਲੋ, ਹਾਂ ਠੀਕ ਹੈ ਜੀ।
ਤੁਸੀਂ ਵੀ ਰਿਕਾਰਡਿੰਗ ਕਰ ਲਓ ਦੇਣ ਵਾਸਤੇ। ਉਹ ਪਰਲਾ ਕੈਮਰਾ ਨਹੀਂ ਚੱਲਦਾ ਪਰਲੀ ਸਾਈਡ ਨੂੰ।
ਇਹ ਮੁੰਡਾ ਉੱਥੇ ਹੀ ਖੜਾ ਹੈ ਥਾਣੇ 'ਚ, ਜਿਹੜਾ ਬੋਲੀ ਜਾਂਦਾ ਵਾ। ਹਾਂ।
ਝੁੱਗੀਆਂ ਵਾਲੇ ਨੇ, ਝੁੱਗੀਆਂ।
ਇਹ ਸਾਰੇ ਆਪਣੇ ਬੰਦੇ ਇੱਥੇ ਆਏ ਗਏ, ਲੇਕਿਨ ਕੋਈ ਛੋਟਾ ਹੈ।
ਭਾਰ ਜਿਹੜਾ ਠੋਕਦਾ ਤਾਲਵੇ ਤੇ ਰੱਖ ਕੇ।
ਰਾਜੇ ਦਾ ਮੁੰਡਾ ਹੈ।
ਮੈਨੂੰ ਤਾਂ ਇਹ ਢਾਹ ਲਿਆ ਇੱਥੇ ਹੀ ਕੋਕੇ ਤੇ। ਇਹ ਕਿਹਦਾ ਮੁੰਡਾ ਹੈ?
ਆਹ ਲਾ ਦੋ ਕੈਮਰਾ।
ਇਹ ਗਿਆ ਜੀ।
ਆਪਾਂ ਨੂੰ ਉਹ ਵੀ ਚਾਹੀਦਾ, ਉਹ ਵੀ ਚਾਹੀਦਾ ਉਧਰਲੀ ਸਾਈਡ ਦਾ।
ਉਹ ਵੀ ਕਰ ਲਓ।
18 21 ਯਾਦ ਰੱਖਿਓ, 18 20 19 ਦੇ ਉੱਤੇ,
ਇਹ ਸਰਦਾਰ ਵੀ ਉਹਨਾਂ ਨਾਲ ਹੀ।
ਨਹੀਂ ਨਹੀਂ, ਸਰਦਾਰ ਆਪਣੇ ਨੇ ਜਿਹੜਾ ਬੇੜ ਵਾਲਾ।
ਕਿਉਂਕਿ ਜ਼ਿਆਦਾ ਨਾ ਉੱਥੇ ਹੀ ਹੋਈ ਆ ਤੇ ਉਹ ਕੈਮਰੇ 'ਚ ਜ਼ਿਆਦਾ ਆਈ ਆ।
ਪਿੱਛੇ ਨੂੰ ਲੜਦੇ ਜਾਂਦੇ ਹਨਾ।
ਖੜ ਜਾ, ਖੜ ਜਾ।
ਇਹ ਲਾਲ ਸ਼ਰਟ ਵਾਲਾ ਨਹੀਂ ਹੈ।
ਉਹਨੂੰ ਭਾਈ ਨੇ ਵੀ ਦਿਖਾਉਣਾ ਨਾ ਬਾਅਦ ਚ, ਐਡਿਟ ਆਪੇ ਕਰ ਦਿੰਦੇ ਉਹ। ਉਹ ਬੁੜੀਆਂ ਵੀ ਆ ਗਈਆਂ ਦੱਸ ਉਹਨਾਂ ਦੀ।
ਬਾਹਰ ਵੀ ਲੜੇ ਕਿਸੇ ਨਾਲ।
ਇੱਕ ਹੀ ਮੁੰਡਾ ਪਕੜ में ਆਇਆ, ਉਹ ਜਿਹੜਾ ਵਾਈਟ ਸ਼ਰਟ ਵਾਲਾ ਗਿਆ।
ਇਹ ਬਹੁਤ ਖਤਰਨਾਕ ਚੀਜ਼ ਹੈਗੀ ਹੈ।
ਨਹੀਂ, ਹਜੇ ਅੰਦਰ ਹੈਗੇ ਹੋਰ? ਉਹ ਵੇਖੋ।
ਇਹ ਜਨਾਨੀ ਤੇ ਇਹ ਭੈਣ ਬਹੁਤ ਖਤਰਨਾਕ ਹੈ, ਝੁੱਗੀਆਂ ਤੇ ਬਰਬਾਦ ਕਰ ਰੱਖੀ ਹੈ।
ਹਜੇ ਅੰਦਰ ਹੈਗੇ ਆ?
ਹਾਂਜੀ, ਅਭੀ ਅੰਦਰ ਹੈਗੇ। ਪੱਪੂ ਨੂੰ ਉਹ ਦੁਕਾਨ ਤੇ ਢਾਹ ਕੇ ਰੱਖਿਆ।
ਉਹ ਦੁਕਾਨ ਦਾ ਕੈਮਰਾ
ਉਹ ਦੁਕਾਨ ਤੇ ਕੈਮਰਾ ਨਹੀਂ ਚੱਲਦਾ ਪਿਆ ਸਾਹਿਬ।
ਨਹੀਂ, ਆਹ ਤਾਂ ਚੱਲਦਾ ਨਾ।
ਹਾਂ, ਇਹ
ਆਪਾਂ ਨੂੰ ਇਹੀ ਚਾਹੀਦਾ ਬਸ।
ਬਸ ਉਹ ਬੰਦ ਕਰ।
ਟਾਈਮ ਦੇਖ ਲਈਏ।
ਕਿਉਂਕਿ ਉਧਰ ਉਧਰ ਭੱਜ ਗਏ ਨਾ ਉਹ ਫਿਰ ਕੁੱਟ ਕੇ।
18 19 ਦੇ ਉੱਤੇ ਚੈੱਕ ਕਰਨਾ।
18।
क्या नाम है तुम्हारा?
पप्पू।
पप्पू, क्या काम करते हो?
असलम चिकन शॉप, जीरा रोड जी।
तो आज क्या हुआ झगड़ा तुम्हारा?
ਸਰ, ਆਏ ਇੱਕ ਝੁੱਗੀਆਂ ਵਾਲਾ ਆਇਆ, ਦਾਰੂ ਪੀਤੀ ਸੀ ਉਹਨਾਂ ਨੇ, ਮੀਟ ਲੈਣ ਆਇਆ। ਤੋ ਅਸੀਂ ਕਿਹਾ ਕਿ ਕਿੰਨਾ ਕੀ ਲੈਣਾ? ਉਹ ਕਹਿੰਦਾ ਮੀਟ ਲੈਣਾ। ਉਹ ਕਹਿੰਦਾ ਜੋ ਦਾਰੂ ਤੁਸੀਂ ਪੀਤਾ, ਬਾਹਰ ਜਾਓ, ਅਸੀਂ ਮੀਟ ਦੇ ਦਿੰਦੇ ਹਾਂ। ਉਹਨਾਂ ਨੇ ਕਹਿੰਦਾ ਮੈਂ ਨਹੀਂ ਜਾਣਾ ਬਾਹਰ, ਮੈਂ ਨਹੀਂ ਜਾਊਂਗਾ। ਜਿਹੜਾ ਸਾਡਾ ਬਾਊ ਸੀਗਾ, ਉਹਨੇ ਕਿਹਾ ਕਿ ਚੱਲ ਕੋਈ ਨਹੀਂ, ਬਾਹਰ ਜਾ ਵੜ, ਤੈਨੂੰ ਮੀਟ ਦੇ ਦਿੰਦੇ ਹਾਂ। ਉਹ ਬਾਹਰ ਗਿਆ ਨਹੀਂ ਤਾਂ ਮਾੜਾ ਜਿਹਾ ਉਹਨੇ ਜੋ ਧੱਕਾ ਕੀਤਾ ਕਿ ਤੂੰ ਬਾਹਰ ਨੂੰ ਚਲੇ ਜਾ। ਗਿਆ ਨਹੀਂ, ਮੁੜ ਕੇ ਉਹਨੇ ਜੋ ਬੰਦੇ ਸੱਦ ਲਿਆ ਆਪਦੇ, ਘੱਟ ਤੋਂ ਘੱਟ 25-30 ਬੰਦੇ ਸੱਦ ਲਿਆ ਅਤੇ ਸਾਨੂੰ ਕੁੱਟ ਕੇ ਚਲੇ ਗਏ ਜੀ।
ਦੁਕਾਨ 'ਤੇ ਹੀ ਹੋਈ ਲੜਾਈ ਕਿ ਕਿੱਥੇ ਤੁਹਾਨੂੰ ਕੁੱਟਿਆ ਹੈ?
ਦੁਕਾਨ 'ਤੇ ਵੀ ਕੁੱਟਿਆ ਅਤੇ ਬਾਹਰ ਮੈਂ ਭੱਜ ਗਿਆ ਦੁਕਾਨ ਦੇ ਬਾਹਰ। ਉੱਥੇ ਜ਼ਿਆਦਾ ਮੈਨੂੰ ਕੁੱਟਿਆ, ਮੇਰੀ ਲੱਤ ਟੁੱਟ ਗਈ ਅਤੇ ਸਿਰ 'ਤੇ ਬਾਹਰ ਡਾਂਗ ਵੱਜੀ ਹੈ ਅਤੇ ਸਾਰੇ ਪਾਸੇ ਹੱਥ 'ਤੇ ਸਾਰੇ ਪਾਸੇ ਡਾਂਗ ਵੱਜੀ ਹੈ।
ਕੀ ਕੀ ਸੀ ਉਹਨਾਂ ਕੋਲੇ?
ਉਹਨਾਂ ਕੋਲ ਡਾਂਗ ਸੀਗੀ, ਕਿਰਪਾਨਾਂ ਸੀਗੀ।
तो पहले तेरे को जानते हो वो लोग?
ਮੈਂ ਨਹੀਂ ਜਾਣਦਾ ਸਰ।
किसी को भी जानते हो, पहचानते हो किसी को?
ਉਹੀ ਤੋਂ ਪਹਿਚਾਨ ਜਾਵਾਂਗੇ। ਬਾਕੀ ਗੱਲੇ 'ਚ ਪੈਸੇ ਵੀ ਕੱਢ ਲਏ ਗਏ ਜਿੰਨੇ ਸੀਗੇ, 90,000 ਕਰੀਬ।
90,000?
ਹਾਂਜੀ।
और कौन कौन था दुकान पे?
ਦੁਕਾਨ 'ਤੇ ਅਸੀਂ ਤਿੰਨ ਬੰਦੇ ਸੀਗੇ।
तो बाकी के बंदे कहाँ गए?
बाकी कहाँ हैं?
ਬਾਕੀ ਬੰਦੇ ਉੱਧਰ ਹੀ ਹੈਗੇ ਅਜੇ, ਆਏ ਨਹੀਂ ਇੱਧਰ।
चोटें तुम्हें लगी और दूसरों को भी लगी हैं?
ਮੇਰੇ ਜ਼ਿਆਦਾ ਲੱਗੀ, ਉਹਨਾਂ ਦੀ ਵੀ ਲੱਗੀ ਹੈ।
पर उनके कम है।
उनके कम है।
ਕੀ ਮਸਲਾ ਹੋਇਆ?
ਮਸਲਾ ਲੜਾਈ ਇਹ ਹੋਈ ਹੈ ਜੀ ਗੱਲ ਦੀ, ਆ ਮੇਰਾ ਭਤੀਜਾ ਹੈ, ਜੀਰਾ ਰੋਡ ਤੇ ਮੇਰੀ ਮੀਟ ਦੀ ਦੁਕਾਨ ਹੈ।
ਲੜਾਈ ਹੋਈ ਹੈ?
ਇਹਦੇ ਕੋਲੇ ਉੱਥੇ ਬੰਦੇ ਨਾ ਕਿਤੇ ਵਿਕਰੀ ਬੁਕਰੀ ਗਿੰਦਾ ਸਾ।
ਉਹ ਦਾਰੂ ਪੀ ਕੇ ਆ ਗਿਆ।
ਦਾਰੂ ਪੀ ਕੇ ਆ ਗਿਆ ਇਹਦੇ ਕੋਲੇ, ਇਹਨੂੰ ਕਹਿਣ ਲੱਗ ਗਿਆ ਮੈਨੂੰ ਪਾਣੀ ਪਿਲਾ। ਇਹ ਕਹਿੰਦਾ ਵੀ ਮੈਂ ਤਾਂ ਤੈਨੂੰ ਦਾਰੂ ਪੀਤੀ ਹੋਈ ਹੈ, ਤੂੰ ਮੇਰੇ ਕੋਲੋਂ ਪਰੇ ਹੋ ਜਾ।
ਹਾਂਜੀ।
ਪਰੇ ਹੋ ਕੇ ਆਨੇ ਬਹਾਨੇ ਪਿੱਛੇ ਹੋ ਕੇ ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ।
ਓਕੇ।
ਇਹਨੂੰ ਉਹ ਕਰਨ ਲੱਗ ਗਿਆ। ਅੰਨੇ ਦੇ ਵਿੱਚ ਇਹਨਾਂ ਨੇ ਵੀ ਆ ਕੇ ਉਹਨੂੰ ਗਾਲ ਬਾਲ ਕੱਢੀ ਹੋਣੀ ਹੈ, ਧੱਕਾ ਮਾਰਿਆ। ਮੈਂ ਇਹ ਨਹੀਂ ਕਹਿੰਦਾ ਧੱਕਾ ਧੁੱਕਾ ਮਾਰਿਆ, ਇਹਨਾਂ ਦੀ ਸੋਚੀ ਸਮਝੀ ਹੋਈ ਗੱਲਬਾਤ ਸੀ। ਇਹ ਜਿੰਨੇ ਜੀਰਾ ਰੋਡ ਤੇ ਝੁੱਗੀਆਂ ਵਾਲੇ ਵਾਲੇ ਬੈਠੇ ਨੇ, ਇਹਨਾਂ ਦਾ ਆਨੇ ਬਹਾਨੇ ਇਹਨਾਂ ਨੇ ਖੋਹਾਂ ਕਰਨੀਆਂ ਹੁੰਦੀਆਂ ਨੇ। ਜੇ ਉੱਥੇ ਮੇਰੇ ਬੰਦੇ ਨਾ ਹੁੰਦੇ, ਇਹਨਾਂ ਦੇ ਸੱਟ ਪੇਟ ਵੀ ਮਾਰ ਜਾਂਦੇ, ਇਹਨਾਂ ਕੋਲੋਂ ਪੈਸੇ ਵੀ ਖੋਹ ਕੇ ਲੈ ਜਾਂਦੇ।
ਕਿੰਨੇ ਕੁ ਜਾਣੇ ਸੀ
ਉਹ? ਸੀਗੇ ਜੀ 40-50 ਜਾਣੇ ਸੁੱਧੇ ਤੀਵੀਆਂ। ਹਾਂ, ਮੁੰਡੇ ਦੀ ਮੇਰੇ ਦੀ ਲੱਤ ਭੰਨਤੀ ਇਹਨਾਂ ਨੇ।
ਸਰਕਾਰੀ ਹਸਪੀਟਲ।
ਹਾਂ, ਇਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ ਆ, ਇਹਦੇ ਮੱਥੇ ਤੇ ਸੱਟ ਮਾਰੀ ਹੈ।
ਮੋਢੇ ਤੇ ਮਾਰਿਆ।
ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂ ਜੀ, ਮੈਂ ਜਦੀ SHO ਸਾਹਿਬ ਗਏ ਆ, ਬੰਦਾ ਚੱਕ ਕੇ ਲਿਆਇਆ। ਜਿਹੜੇ ਉਹ ਬੰਦੇ ਸੀ ਉਹ ਫਰਾਰ ਹੈ। ਮੈਂ ਹੁਣ ਇਹਨਾਂ ਸਾਰੇ ਉਹ 40-50 ਜਾਣੇ ਸੀ ਜੀ।
ਜਾਣੇ ਸੀ ਉਹ ਬੰਦੇ?
ਉਹਦਾ ਹੀ ਗਿਣਤੀ ਨਹੀਂ ਹੋ
ਜਦੋਂ ਮੈਨੂੰ ਪਤਾ ਲੱਗਿਆ ਅੰਮ੍ਰਿਤਸਰ ਰੋਡ ਤੋਂ, ਮੈਂ ਵੀ 5 7 10 ਬੰਦੇ ਲੈ ਕੇ ਗਿਆ ਫਟਾਫਟ, ਜਿੰਨੇ ਕਿ ਮੇਰੇ ਕਾਰ 'ਚ 6-7 ਜਾਣੇ ਬੈਠੇ। ਬੈਠ ਕੇ ਜਦ ਮੈਂ ਜਾ ਕੇ ਗਿਆ, ਜਦ ਨੂੰ ਇਹ ਭੱਜ ਗਏ।
ਉਹ ਦਾਰੂ ਪੀ ਕੇ ਆ ਗਿਆ ਸ਼ਰਾਬੀ ਜੀ। ਮੈਂ ਵਿਕਰੀ ਗਿਣਦਾ ਪਿਆ ਸੀਗਾ, ਮੈਨੂੰ ਕਹਿੰਦਾ ਮੈਂ ਪਾਣੀ ਪੀਣਾ ਹੈ। ਮੈਂ ਕਿਹਾ ਇਹ ਸਮੈਲ ਆਉਂਦੀ ਆ, ਤੂੰ ਬਾਹਰ ਜਾ ਜਰਾ।
ਕਢਾ ਦਿੰਦਾ।
ਕੋਈ ਨਹੀਂ, ਮੈਂ ਕਿਹਾ ਕਰਦੇ ਆ ਤੇਰੇ ਨਾਲ ਗੱਲ। ਉਹ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ।
ਦਿੰਦਾ ਮੁੰਡੇ ਨੂੰ ਵੀ।
ਮੈਂ ਉਹਨੂੰ ਕਹਿ ਤਾ ਮੁੰਡੇ ਨੂੰ, ਮੈਂ ਕਿਹਾ ਯਾਰ ਉਹਨੂੰ ਕੱਢ ਦੇ ਬਾਹਰ।
ਨਾ ਜੀ ਨਾ, ਇਹਨਾਂ ਨੂੰ ਛੱਡਣ ਦਾ ਮਸਲਾ ਹੀ ਨਹੀਂ ਹੈਗਾ।
ਕਿੰਨੇ ਜਾਣੇ ਸੀ ਜਿਹੜੇ ਤੇਰੇ ਤੇ ਹਮਲਾ ਕੀਤਾ?
ਉਹ ਤਾਂ ਹੀ ਗਿਣਤੀ ਨਹੀਂ ਹੋ ਸਕਦੀ ਜੀ। ਉਹ ਤਾਂ ਬੰਦੇ ਇੱਕਦਮ ਬਹੁਤ ਜ਼ਿਆਦਾ ਹੋ ਗਏ ਸੀਗੇ ਜੀ।
ਤੁਸੀਂ ਆਪਣੀ ਦੁਕਾਨ ਤੇ ਬੈਠੇ ਸੀ?
ਦੁਕਾਨ ਤੇ ਬੈਠਾ ਸੀਗਾ ਜੀ, ਤਿੰਨ ਜਣੇ ਸੀਗੇ ਅਸੀਂ।
ਕੌਣ ਕੌਣ ਸੀ?
ਮੁੰਡੇ ਦੀ ਮੇਰੇ ਦੀ ਲੱਤ ਤੋੜਤੀ, ਸਰਕਾਰੀ ਹਸਪੀਟਲ ਦੇ ਵਿੱਚ ਦਾਖਲ ਹੈ ਜੀ ਉਹ।
ਕੀ ਮਾਰਿਆ ਉਹਨਾਂ ਨੇ ਉਹਦੇ?
ਉਹਦੇ ਡਾਂਗਾਂ ਡੂੰਗਾ ਮਾਰੀਆਂ, ਸਿਰ 'ਚ ਵਿੱਚ ਮਾਰੀਆਂ
ਇਹ ਆਏ ਦੇ ਖੋਹ ਦੇ ਚੱਕਰਾਂ 'ਚ।
ਤੇਜ਼ਧਾਰ ਹਥਿਆਰ ਵੀ ਮਾਰੇ ਉਹਨਾਂ ਨੇ?
ਹਾਂਜੀ, ਬਹੁਤ ਜੀ। ਉਹਦੇ ਕਿਰਪਾਨਾਂ ਕਿਰਪੂਨਾਂ ਸੀਗੀਆਂ ਜੀ, ਉਹਨਾਂ ਕੋਲ ਲੈ ਕੇ ਆਏ ਉਹ।
ਉਹਨਾਂ ਕੋਲੇ ਕਿੰਨੇ ਜਾਣੇ ਜ਼ਖਮੀ ਹੋਏ ਤੁਹਾਡੇ
ਉੱਥੋਂ ਨਾ?
ਜ਼ਖਮੀ ਸਾਡੇ ਤਿੰਨੇ, ਅਸੀਂ ਤਿੰਨੋਂ ਹੀ ਜ਼ਖਮੀ ਆ ਜੀ।
ਮੁੰਡੇ ਸੇ।
ਤਿੰਨ ਸੀਗੇ ਅਸੀਂ ਦੁਕਾਨ ਤੇ, ਤਿੰਨਾਂ ਨੂੰ ਸਾਨੂੰ ਕੁੱਟਿਆ ਜੀ, ਜ਼ਖਮੀ ਕਰਤੇ।
ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਕਰਤੀ।
ਪੁਲਿਸ ਆ ਗਈ ਜੀ ਜਦੀ।
ਹਾਂਜੀ, ਸਾਡੇ ਕੋਲੇ ਕਈ ਦੋ ਤਿੰਨ ਐਮਐਲਸੀ ਪੇਸ਼ੈਂਟ ਆਏ ਹੈ, ਜਿਹੜੇ ਕਿ ਆਪਸ ਵਿੱਚ ਲੜਾਈ ਹੋਈ ਹੈ, ਜੀਰਾ ਰੋਡ ਤੇ ਕਹਿ ਰਹੇ ਹੈ। ਇੱਕ ਦਾ ਨਾਮ ਪੱਪੂ ਸਿੰਘ ਹੈ, ਜਿਹਦੇ ਕਾਫੀ ਸੱਟਾਂ ਵੱਜੀਆਂ ਹੋਈਆਂ, ਸਿਰ 'ਤੇ ਸੱਟ ਵੀ ਲੱਗ ਰਹੀ ਹੈ ਤੇ ਪੈਰ 'ਤੇ ਵੀ ਸੱਟ ਲੱਗੀ ਹੋਈ ਹੈ। ਦੂਜਾ ਮਰੀਜ਼ ਜਿਹੜੇ ਨਾਲ ਆਇਆ ਸੀਗਾ, ਉਹ ਠੀਕ ਲੱਗ ਰਿਹਾ, ਉਹ ਤੇ ਛੁੱਟੀ ਕਰ ਦਿੱਤੀ ਗਈ ਹੈ। ਹੁਣੇ ਹੁਣੇ ਇੱਕ ਦੂਜੀ ਧਿਰ ਜਿਹੜੀ ਉਹਨਾਂ ਦੇ ਸਾਹਮਣੇ ਜਿਹਨਾਂ ਲੜਾਈ ਹੋਈ ਹੈ, ਉਹ ਵੀ ਆਏ ਆਪਣੇ ਕੋਲੇ। ਉਹ ਵੀ ਕੋਈ ਕਹਿ ਰਿਹਾ ਜੀਰਾ ਰੋਡ ਤੇ ਵਾਰਦਾਤ ਹੋਈ ਹੈ, ਮੀਟ ਸ਼ਾਪ ਸੀਗੀ ਕੋਈ। ਇਹਨਾਂ ਨੂੰ ਵੀ ਅਸੀਂ ਐਡਮਿਟ ਕਰ ਲਿਆ, ਇਹਦੇ ਵੀ ਸੱਟਾਂ ਹੈਗੀਆਂ। ਜਿਹੜਾ ਟ੍ਰੀਟਮੈਂਟ ਬਣਦਾ ਸੀ, ਉਹ ਸਾਰਾ ਅਸੀਂ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਹੁਣ ਸ਼ਿਫਟ ਕਰਾਉਣ ਲੱਗੇ ਆ ਵਾਰਡ ਦੇ ਵਿੱਚ, ਤਾਂ ਕਿ ਅਗਲਾ ਟ੍ਰੀਟਮੈਂਟ ਕੀਤਾ ਜਾਵੇ ਇਹਨਾਂ ਦਾ।
ਇਹ ਦੋਨੇ ਇੱਕੋ ਲੜਾਈ ਦੇ ਵਿੱਚ ਸ਼ਾਮਿਲ ਸੀਗੇ ਜਾਂ ਅਲੱਗ?
ਹਾਂਜੀ, ਇਹ ਇਹਨਾਂ ਦੀ ਆਪਸ ਦੇ ਵਿੱਚ ਹੀ ਕੋਈ ਲੜਾਈ ਹੋਈ ਹੈ ਕੋਈ ਮੀਟ ਸ਼ਾਪ ਤੇ, ਜੀਰਾ ਰੋਡ ਤੇ ਜਿਹੜੀ ਸਥਿਤ ਹੈਗੀ ਹੈ ਮੀਟ ਸ਼ਾਪ।
ਕਿੰਨੀ ਕੁ ਕੰਡੀਸ਼ਨ ਕੀ ਹੈ ਜੀ ਮਰੀਜ਼ਾਂ ਦੀ?
ਕੰਡੀਸ਼ਨ ਫਿਲਹਾਲ ਸੱਟਾਂ ਸੀਗੀਆਂ, ਉਹਦੀ ਟ੍ਰੀਟਮੈਂਟ ਕਰ ਦਿੱਤਾ ਗਿਆ, ਹਜੇ ਮਰੀਜ਼ ਸਟੇਬਲ ਹੈ। ਬਾਕੀ ਜਿਹੜੇ ਐਕਸਰੇ ਬਣਦੇ ਜਾਂ ਟ੍ਰੀਟਮੈਂਟ ਬਣਦਾ ਉਹ ਕਰਾਇਆ ਜਾਊਗਾ ਅੱਗੇ, ਉਸ ਤੋਂ ਬਾਅਦ ਪਤਾ ਚੱਲੂਗਾ।